ਬੀਤੀ ਰਾਤ ਬੁਢਲਾਡਾ ਵਿੱਚ ਹੋਏ ਨੌਜਵਾਨ ਦੇ ਕਤਲ ਨੂੰ ਲੈ ਕੇ ਕੋਈ ਗ੍ਰਿਫਤਾਰੀ ਨਾ ਹੋਣ ਕਰਕੇ ਥਾਣਾ ਸਦਰ ਬੁਢਲਾਡਾ ਅੱਗੇ ਪੀੜਿਤ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ। ਪੀੜਿਤ ਪਰਿਵਾਰ ਵੱਲੋਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਅਤੇ ਠੇਕਿਆਂ ਨੂੰ ਬੰਦ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਤੇ ਪਹੁੰਚਦਿਆਂ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ ਨੇ ਪੀੜਿਤ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਅਗਲੇ 24 ਘੰਟਿਆਂ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ, ਕਹਿ ਕੇ ਧਰਨਾ ਸਮਾਪਤ ਕਰਵਾਇਆ ਗਿਆ ਅਤੇ ਉਹਨਾਂ ਨੇ ਸ਼ਹਿਰ ਅੰਦਰ ਸ਼ਰਾਬ ਦੇ ਠੇਕਿਆਂ ਨੂੰ ਵੀ ਪੀੜਿਤ ਪਰਿਵਾਰ ਦੀ ਮੰਗ ਤੇ ਉੱਤੇ ਬੰਦ ਕਰਵਾ ਦਿੱਤਾ। ਪੀੜਿਤ ਪਰਿਵਾਰ ਨੇ ਕਿਹਾ ਕਿ ਜੇਕਰ ਅਗਲੇ 24 ਘੰਟਿਆਂ ਅੰਦਰ ਵੀ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤਾਂ ਉਹ ਪੰਜਾਬ ਪੱਧਰ ਤੇ ਸੰਘਰਸ਼ ਕਰਨ ਲਈ ਮਜਬੂਰ ਹੋਣਗੇ ਅਤੇ ਨਾ ਹੀ ਉਦੋਂ ਤੱਕ ਉਹ ਪੋਸਟਮਾਰਟਮ ਕਰਵਾਉਣਗੇ ਤੇ ਨਾ ਹੀ ਲਾਸ਼ ਦਾ ਸੰਸਕਾਰ ਕਰਨਗੇ। ਜਦੋਂ ਪੱਤਰਕਾਰਾਂ ਨੇ ਡੀਐਸਪੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਦੇ ਵਿੱਚ 12 ਬੰਦਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਤੇ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੱਲ ਜੀ ਸਾਡਾ ਛੋਟਾ ਜਿਹਾ ਬੱਚਾ ਸੀਗਾ ਜੀ, ਜਿਹਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਉਸ ਬੱਚੇ ਦਾ ਜੀ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਹੈ ਉਸ ਦੀ ਜੀ। ਠੀਕ ਹੈ ਜੀ, ਅਸੀਂ ਤਾਂ ਜੀ ਰਾਤ ਦੇ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਰਹੇ ਸੀ ਤੇ ਨੰਗੇ ਚਿੱਟੇ ਹੋ ਕੇ ਸਾਰਿਆਂ ਦੇ ਨਾਮ ਲੈ ਦਿੱਤੇ ਗਏ ਆ ਜੀ। ਅਸੀਂ ਜੋ ਵੀ ਇਸ ਘਟਨਾ ਦੇ ਵਿੱਚ ਬੰਦਾ ਮੌਜੂਦ ਸੀ, ਅਸੀਂ ਇੱਕ ਇੱਕ ਬੰਦੇ ਦਾ ਨਾਮ ਲੈ ਦਿੱਤਾ ਜੀ। ਠੀਕ ਹੈ ਜੀ, ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ ਜੀ, ਕੋਈ ਵੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜੀ। ਅਸੀਂ ਘੱਟੋ ਘੱਟ 15 ਘੰਟੇ ਹੋ ਗਏ ਸਾਨੂੰ ਰਾਤ ਦੇ ਅਸੀਂ ਵੇਟ ਕਰ ਰਹੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ ਵੀ ਚਲੋ ਕੋਈ ਨਾ ਕੋਈ ਕਾਰਵਾਈ ਕਰੇ, ਕੋਈ ਨਾ ਕੋਈ ਕਾਰਵਾਈ ਕਰੇ, ਪਰ ਪ੍ਰਸ਼ਾਸਨ ਵੱਲੋਂ ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਿਆ ਗਿਆ ਜੀ ਹਾਲੇ ਤੱਕ। ਤਾਂ ਜੀ ਇੱਕ ਤਾਂ ਸੁਖਵੀਰ ਬਾਬਾ ਜੀ ਜਿਹੜਾ ਮੇਨ ਠੇਕੇਦਾਰ ਹੈ ਜੀ, ਇੱਕ ਜੀ ਜਸਪਾਲ ਬੱਤਰਾ ਜੀ, ਬਾਕੀ ਵਿਅਕਤੀ ਅਣਪਛਾਤੇ ਸੀ ਜੋ ਲਿਖਾਈ ਦਿੱਤੇ ਜੀ। ਕੁਝ ਰਹਿ ਵੀ ਗਏ ਜੀ, ਉਹ ਜਦੋਂ ਬੱਚਿਆਂ ਨੂੰ ਯਾਦ ਆਣਗੇ ਮੌਕੇ ਤੇ ਦੱਸ ਦੇਣਗੇ ਜੀ।
ਬਾਤ ਸਾਰੇ ਇਹੀ ਹੋਈ ਸੀਗੀ ਵੀ ਸੁਖਵੀਰ ਬਾਬੇ ਠੇਕੇਦਾਰ ਨੇ ਜਿਹਨੇ ਜੋ ਵੀ ਨੇ ਤੇ ਉਹਨਾਂ ਨੇ ਭੇਜੇ ਸੀਗੇ। ਸੰਗਰੂਰ ਤੋਂ ਮੁੰਡਾ ਸੀਗਾ ਦੱਦੂ ਨਾਮ ਦਾ ਤੇ ਨਾਲ ਇੱਕ ਉਹਦਾ ਵਿਅਕਤੀ ਹੋਰ ਸੀਗਾ, ਦੋ ਜਣੇ ਸਵਿਫਟ ਗੱਡੀ ਚ ਆਏ ਸੀਗੇ। ਸਾਨੂੰ ਕਹਿੰਦੇ ਗੱਲਬਾਤ ਕਰਨੀ ਆ। ਮੈਂ ਚਲੋ ਕੋਈ ਨਾ ਕਰ ਲੈਂਦੇ ਹਾਂ। ਕਹਿੰਦਾ ਹੋਟਲ ਹੋਟਲ ਵਗੈਰਾ ਬਹਿ ਜਾਂਦੇ ਆ। ਸ਼ਾਮ ਦੇ 5 ਵਜੇ ਹੋਟਲ 'ਚ ਬੈਠੇ ਸੀਗੇ ਤੇ ਗੱਲਬਾਤ ਕਰਦੇ ਰਹੇ ਸਾਰਾ ਤੇ ਗੱਲਬਾਤ ਕਰਦੇ ਰਹੇ ਤੇ ਇੰਨੇ 'ਚ ਕਹਿੰਦਾ ਦਾਰੂ ਦੂਰੂ ਮੰਗਾ ਲਓ, ਦਾਰੂ ਦੂਰੂ ਪੀਤੀ ਉਹਨੇ ਫੁੱਲ ਵਧੀਆ ਮਤਲਬ। ਤੇ ਕਹਿੰਦਾ ਵੀ ਹੁਣ ਸਮਝੌਤਾ ਕਰ ਲਓ ਯਾਰ ਤੁਸੀਂ, ਕਹਿੰਦਾ ਵੀ ਕਿਉਂ ਲੜਦੇ ਆ ਆਪਸ 'ਚ ਇੱਥੇ ਬੁਢਲਾਡੇ 'ਚ ਇੱਕ ਇੱਕ ਏਰੀਏ ਦੇ ਹੁੰਦੇ ਹੋ। ਮੈਂ ਕਿਹਾ ਯਾਰ ਸਮਝੌਤਾ ਸਮਝੌਤਾ ਤਾਂ ਅਸੀਂ ਕਰਦੇ ਨਹੀਂ। ਤੇ ਜਿਹੜਾ ਮਤਲਬ ਗੁਰਸੇਵਕ ਸੀ ਤੇ ਉਹ ਕਹਿੰਦਾ ਵੀ ਮੈਂ ਤਾਂ ਕਰਦਾ ਨਹੀਂ ਸਮਝੌਤਾ, ਤੂੰ ਕਰਨਾ ਕੀ ਕਰ ਲਾ। ਉਹ ਕਹਿੰਦਾ ਇਹੋ ਜਿਹੀ ਗੱਲ ਨਾ ਕਰ, ਕਹਿੰਦਾ ਮੈਂ ਤਾਂ ਕਰਨਾ ਉਹ ਕੁਛ ਕਰ ਲਓ। ਕਹਿੰਦਾ ਕਰਨੇ ਕੀ ਕਰੇਗਾ, ਬਸ ਉਹਨੇ ਇੰਨੀ ਜਿਹੀ।
ਦੱਦੂ ਕੌਣ ਹੈ?
ਜਿਹਨੇ ਮਤਲਬ ਫਾਇਰ ਕੀਤਾ ਸੀ।
ਕਿੱਥੋਂ ਦਾ, ਬੁਢਲਾਡੇ ਦਾ ਰਹਿਣ ਵਾਲਾ ਜਾਂ?
ਸੰਗਰੂਰ ਦਾ ਸਰ ਉਹ।
ਇਹ ਬਾਹਰੋਂ ਆਇਆ ਹੋਇਆ?
ਹਾਂਜੀ, ਹਾਂਜੀ।
ਤੇ ਜਿਹੜਾ ਤੁਸੀਂ ਨਾਮ ਲੈ ਰਹੇ ਹੋ ਸੁਖਬੀਰ ਦਾ, ਇਹ ਨਾਲ ਸੀ ਉਸ ਟਾਈਮ?
ਨਹੀਂ, ਇਹਨਾਂ ਦੀ ਮਤਲਬ ਇਹਨਾਂ ਨੇ ਭੇਜਿਆ ਹੀ ਨਾ ਸਰ, ਉਹਨਾਂ ਸ਼ਹਿਰ ਹੀ ਆਇਆ ਸੀਗਾ ਨਾ।
ਸੁਖਬੀਰ ਬਾਬਾ ਔਰ ਤੁਸੀਂ ਬੱਚੇ ਦਾ ਨਾਮ ਲੈ ਰਹੇ ਹੋ, ਨਾਲ ਉਸ ਟਾਈਮ ਮੌਕੇ
ਉਸ ਟਾਈਮ ਨਾਲ ਨਹੀਂ ਸੀਗੇ ਸਰ, ਉਹਨਾਂ ਦਾ ਬੰਦਾ ਸੀ ਇਹ, ਉਹਨਾਂ ਨੇ ਭੇਜਿਆ ਸੀਗਾ।
ਉਹ ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਸੀਗੇ ਸਰ।
ਤੁਸੀਂ?
ਅਸੀਂ ਵੀ ਦੋ ਜਣੇ ਸਰ।
ਕਿਸ ਤਰ੍ਹਾਂ ਕੀ ਕੀ ਗੱਲਬਾਤ ਤੇ ਫਿਰ ਉਹਨਾਂ ਨੇ ਜਦੋਂ ਮੈਂ ਕਿੱਥੇ ਫਾਇਰ ਮਾਰਿਆ ਤੁਹਾਨੂੰ?
ਫਾਇਰ ਸਰ ਉਹ ਗਰਦਨ ਤੇ ਮਾਰਿਆ।
ਗੱਲ
ਮੌਕੇ ਤੇ ਕਿੰਨੇ ਬੰਦੇ ਸੀ ਉੱਥੇ?
ਮੌਕੇ ਤੇ ਚਾਰ ਬੰਦੇ ਸਰ ਅਸੀਂ।
ਦੋ ਤੁਸੀਂ ਹੋ ਗਏ, ਦੋ ਹੋ ਗਏ।
ਹਾਂਜੀ।
ਆਹ ਗੱਲ
ਹਸਪਤਾਲ ਚ ਲੈ ਕੇ ਕਿ ਉੱਥੇ ਹੀ
ਕਿਵੇਂ ਸਰ?
ਹਸਪਤਾਲ ਕੌਣ ਲੈ ਕੇ ਆਇਆ ਫਿਰ ਤੁਹਾਨੂੰ?
ਹਸਪਤਾਲ ਸਰ ਮੈਂ ਲੈ ਕੇ ਆਇਆ।
ਉਹ ਮੌਕੇ ਤੇ ਹੀ ਗੋਲੀ ਮਾਰ
ਮੌਕੇ ਤੇ ਉਹਦੀ ਭੱਜ ਲਈ ਸਰ।
ਉਹਨਾਂ ਲਵੇ ਰੈਸਟੋਰੈਂਟ 'ਚ ਉਹ ਅਸਲਾ ਲੈ ਕੇ ਵੜੇ ਨੇ ਜੀ।
ਡੈਥ ਵੀ ਮੌਕੇ ਤੇ ਹੋ ਗਈ ਕਿ ਉੱਥੇ ਹਸਪਤਾਲ ਜਾ ਕੇ ਹੋਈ ਆ?
ਨਹੀਂ, ਡੈਥ ਮੌਕੇ ਤੇ ਹੋ ਗਈ ਸਰ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਬਜੀਤ ਸੰਧੂ ਆ ਜੀ।
ਕਿੱਥੋਂ ਆਏ ਤੁਸੀਂ?
ਮੈਂ ਰਾਮ ਤੀਰਥ ਧੂਣਾ ਸਾਹਿਬ ਟਰਸਟ ਤੋਂ ਪੰਜਾਬ ਸਟੇਟ ਸੈਕਟਰੀ ਆ ਜੀ। ਮੈਂ ਜਦੋਂ ਸਾਡੀ ਇਹ ਬਰਾਦਰੀ ਭਾਈਚਾਰੇ ਆ, ਸਾਡੇ ਰਿਸ਼ਤੇਦਾਰ, ਮੇਰੀ ਸਿਸਟਰ ਦਾ ਲੜਕਾ ਹੈ ਜੀ। ਜਦੋਂ ਇਹ ਵਾਰਦਾਤ ਨੂੰ ਕੱਲ ਅੰਜਾਮ ਇਸ ਸ਼ਰਾਰਤੀ ਅਨਸਰਾਂ ਵੱਲੋਂ ਦਿੱਤਾ ਗਿਆ, ਸਾਨੂੰ ਕਨਫਰਮ ਕੀਤਾ ਗਿਆ, ਅਸੀਂ ਨਾਲ ਹੀ ਉੱਥੋਂ ਗੱਡੀਆਂ ਚੱਕ ਕੇ ਇੱਥੇ ਰਵਾਨਗੀ ਪਾਈ ਆ ਜੀ। ਆਣ ਕੇ ਪਤਾ ਲੱਗਿਆ ਜਦੋਂ ਪ੍ਰਸ਼ਾਸਨ ਨੂੰ ਸਾਡੇ ਭਾਈਚਾਰੇ ਵੱਲੋਂ ਬੇਨਤੀਆਂ ਕੀਤੀਆਂ ਗਈਆਂ, ਜਿਹੜੇ ਮੌਜੂਦਾ ਦੋਸ਼ੀ ਸੀ ਉਹਨਾਂ ਦੇ ਨਾਂ ਵੀ ਲਿਖਾ ਦਿੱਤੇ ਗਏ, ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਔਰ ਨਾ ਹੀ ਉਹਨਾਂ ਦੇ ਕੋਈ ਕੰਨ ਤੇ ਜੂੰ ਸਰਕੀ ਆ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜਿੰਨੀ ਛੇਤੀ ਹੋ ਸਕਦਾ ਵਾ ਦੋਸ਼ੀਆਂ ਨੂੰ ਫੜ ਕੇ ਹਵਾਲਾਤ ਦੇ ਅੰਦਰ ਕਰਨ, ਜੋ ਬਣਦੀ ਕਾਰਵਾਈ ਉਹ ਜ਼ਰੂਰ ਕਰਨ ਜੀ। ਨਹੀਂ ਤੇ ਅਸੀਂ ਤਦ ਤੱਕ ਉਹਦਾ ਸੰਸਕਾਰ ਜਾਂ ਅੰਤਮ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਇਹ ਬੇਨਤੀ ਆ ਜੀ, ਤੁਸੀਂ ਵੀ ਪ੍ਰੈਸ ਰਿਪੋਰਟਰ ਹੋ, ਤੁਸੀਂ ਵੀ ਸਾਡਾ ਸਹਿਯੋਗ ਦਿਓ, ਜੋ ਸੱਚਾਈ ਆ ਉਹੀ ਦਿਖਾਇਓ ਜੀ। ਹੁਣ ਦੋਸ਼ੀ ਦਾ ਤੁਹਾਡੇ ਸਾਹਮਣੇ ਇਸ ਮੁੰਡੇ ਨੇ ਦੱਸਿਆ, ਜਿਹੜਾ ਮੌਜੂਦਾ ਹਾਲਾਤ ਦੇ ਅਨੁਸਾਰ ਜੋ ਵੀ ਘਟਨਾ ਵਾਪਰੀ ਉਹਨੇ ਦੱਸ ਕੇ ਤੁਹਾਨੂੰ ਸਾਰਾ ਕੁਝ ਚਾਨਣਾ ਪਾਇਆ ਜੀ। ਪਰ ਜਿਹੜਾ ਕੱਲ ਦੇ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਜੋੜ ਬੇਨਤੀਆਂ ਕਰ ਰਹੇ ਹਾਂ, ਉਹਨੇ ਮਾਂ ਦਾ ਹਾਲ ਦੇਖ ਲਓ, ਬੱਚਿਆਂ ਦਾ ਹਾਲ ਦੇਖ ਲਓ, ਭੈਣਾਂ ਦਾ ਹਾਲ ਦੇਖ ਲਓ। ਨੌਜਵਾਨ ਮੁੰਡਾ ਸੀਗਾ ਜੀ, ਬਹੁਤ ਵਧੀਆ ਪੜਿਆ ਲਿਖਿਆ, ਪੰਜਾਬ ਪੁਲਿਸ ਦੇ ਟੈਸਟ ਵੀ ਦੇ ਰਿਹਾ ਸੀਗਾ ਮੁੰਡਾ, ਪਰ ਅਣਚਾਹੀ ਘਟਨਾ ਨੂੰ ਅੰਜਾਮ ਦਿੰਦੇ ਹੋਏ ਦੋਸ਼ੀ ਫਰਾਰ ਹੋ ਗਏ। ਪ੍ਰਸ਼ਾਸਨ ਨੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ, ਜੇ ਤਾਂ ਸਾਡੀ ਸੁਣਵਾਈ ਹੁੰਦੀ ਹੈ ਠੀਕ ਆ, ਨਹੀਂ ਤੇ ਅਸੀਂ ਜੀਟੀ ਰੋਡ ਤੇ ਲਾਵਾਂਗੇ ਧਰਨਾ ਤੇ ਬਾਡੀ ਵੀ ਉੱਥੇ ਰੱਖਾਂਗੇ ਜਿੰਨੇ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ। ਧੰਨਵਾਦ ਜੀ, ਸ਼ੁਕਰੀਆ।
ਮੇਰਾ ਨਾਮ ਸ਼ੰਮੀ ਕੁਮਾਰ ਆ ਜੀ।
ਸ਼ਮੀ ਜੀ, ਕੱਲ ਜਿਹੜਾ ਉੱਥੇ ਰੈਸਟੋਰੈਂਟ ਦੇ ਵਿੱਚ ਇੱਕ ਮਾਮਲਾ ਹੋਇਆਗਾ, ਕੀ ਮਸਲਾ ਕੱਲ ਜਿਹੜਾ ਕੀ ਸਮਝੌਤੇ ਦੀ ਗੱਲ ਚੱਲੀ ਸੀ?
ਇਹ ਅਸਲ 'ਚ ਮੇਰੇ ਤੁਸੀਂ ਸਾਰੇ ਸਤਿਕਾਰਯੋਗ ਹੋ। ਇਹ ਅਸਲ 'ਚ ਗੱਲ ਕੀ ਹੋਈ ਆ ਉੱਥੇ, ਪਹਿਲਾਂ ਇਹ ਸੀ ਘਟਨਾ ਬਹੁਤ ਛੋਟੇ ਲੈਵਲ ਤੇ ਚੱਲੀ ਸੀ। ਅੱਜ ਤੋਂ ਕੁੱਲ ਕੁ 10 ਕੁ ਦਿਨ ਪਹਿਲਾਂ ਇਹ ਮਤਲਬ ਲੜਾਈ ਹੋਈ ਸੀ ਆਪਸ 'ਚ। ਸਾਡੇ ਮੁੰਡਿਆਂ ਦੇ ਸੱਟਾਂ ਮਾਰੀਆਂ ਗਈਆਂ ਨੇਗੀਆਂ। ਸੱਟਾਂ ਵੱਜਣ ਤੋਂ ਬਾਅਦ ਉਹ ਹਸਪੀਟਲ ਲਿਜਾਏ ਗਏ ਨੇ, ਉਹਨਾਂ ਨੂੰ ਨੰਗੀਆਂ ਤਲਵਾਰਾਂ ਨਾਲ ਵੱਢਿਆ ਗਿਆ। ਪੁਲਿਸ ਨੇ ਕੀ ਕੀਤਾ, ਚੱਕ ਕੇ 23 ਦੀ ਰਪਟ ਪਾਤੀ। ਠੇਕੇਦਾਰਾਂ ਨੇ, ਚਲੋ ਠੇਕੇਦਾਰਾਂ ਦਾ ਸਿਸਟਮ ਹੁੰਦਾ ਜੀ, ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਵੀ ਪ੍ਰਸ਼ਾਸਨ ਸਾਡੇ ਜੇਬ ਦੇ ਵਿੱਚ ਆ, ਵੀ ਅਸੀਂ ਮਤਲਬ ਇਹ ਹੋਣ ਨਹੀਂ ਦਿੰਦੇ ਕੁਝ ਵੀ। ਅਸੀਂ ਬਹੁਤ ਭੱਜੇ ਨੱਠੇ, ਚਲੋ ਨਹੀਂ ਕੁਝ ਬਣਿਆ। ਅਸੀਂ ਫੇਰ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਸੁਧਰ ਹੀ ਜਾਣਗੇ, ਪਰ ਕੋਈ ਸਿਸਟਮ ਨਹੀਂ ਬਣਿਆ ਜੀ। ਉਹ ਛੋਟੀ ਜੀ ਲੜਾਈ ਨੂੰ ਅੱਜ ਇਸ ਸਿਸਟਮ ਦੇ ਵਿੱਚ ਐਡਾ ਵੱਡਾ ਅੰਜਾਮ ਦਿੱਤਾ ਗਿਆ ਵਾ। ਇਹ ਸਾਡਾ ਤਾਂ ਐ ਲਾ ਲਓ ਜੀ, ਸਾਡਾ ਤਾਂ ਜੱਗ ਸੁੰਨਾ ਹੋ ਗਿਆ। ਸਾਡਾ ਜਵਾਕ ਬਰਾਬਰ ਦਾ ਜਵਾਕ ਸੀ ਆ, ਸਾਡਾ ਸਾਰਾ ਹਜੂਮ ਆ ਉਹ ਬੱਚੇ ਕਰਕੇ ਹੀ ਖੜਿਆ। ਔਰ ਇਹ ਬੱਚਾ ਬਹੁਤ ਲਾਇਕ ਸੀਗਾ, ਪੜਿਆ ਲਿਖਿਆ ਬੱਚਾ ਸੀਗਾ।
ਅਸੀਂ ਇੱਕੋ ਹੀ ਤੁਹਾਡੇ ਮਾਧਿਅਮ ਰਾਹੀਂ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਮਾਹੌਲ ਸ਼ਾਂਤ ਬਣਿਆ ਰਹੇ, ਵੀ ਮਾਹੌਲ ਸ਼ਾਂਤ ਦੇ ਨਾਲ ਅਸੀਂ ਉਸ ਬੱਚੇ ਨੂੰ ਮਤਲਬ ਅੰਤਿਮ ਵਿਦਾਈ ਦੇ ਸਕੀਏ। ਸਾਡੀ ਇਹੀ ਬੇਨਤੀ ਹੈ ਜੀ, ਸਾਨੂੰ ਇਹੋ ਜਿਹਾ ਕੋਈ ਕਦਮ ਨਾ ਚੱਕਣਾ ਪਵੇ ਵੀ ਜਿਹਦੇ ਨਾਲ ਅਸੀਂ ਮਤਲਬ ਅਸੀਂ ਤਾਂ ਖੁਦ ਪਰੇਸ਼ਾਨ ਹੈਗੇ ਆ, ਵੀ ਅਸੀਂ ਆਮ ਜਨਤਾ ਲੋਕ ਵੀ ਪਰੇਸ਼ਾਨ ਹੋਣ। ਸਾਡੀ ਇਹੀ ਬੇਨਤੀ ਹੈ ਜੀ, ਜਲਦੀ ਤੋਂ ਜਲਦੀ ਬੰਦੇ ਅਰੈਸਟ ਕੀਤੇ ਜਾਣ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ਼ਾਲੂ ਆ। ਮੈਂ ਉਹਦੀ ਭੈਣ ਆ, ਉਹਦੀ ਵੱਡੀ ਸਿਸਟਰ ਆ ਮੈਂ, ਔਰ ਮੇਰਾ ਬ੍ਰਦਰ ਛੋਟਾ। ਇਹ ਜਿਹਾ ਕੋਈ ਕੰਮ ਨਹੀਂ ਸੀ, ਗੱਦਾਰਾਂ ਨੇ ਮਾਰਿਆ ਗਿਆ ਬਾਹਰ ਬੁਲਾ ਕੇ ਫੋਨ ਤੇ, ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈਗਾ। ਪਹਿਲਾਂ ਉਹਨੂੰ ਕਿਰਪਾਨਾਂ ਨਾਲ ਵੱਢਿਆ ਔਰ ਪੱਟਾਂ ਤੋਂ ਟਾਂਕੇ ਸਿਰ 'ਚ। 22 ਤਰੀਕ ਨੂੰ ਮੇਰੇ ਵੀਰੇ ਨੂੰ ਘੇਰਿਆ ਕਿੱਥੇ? ਗੁਰੂ ਨਾਨਕ ਕਾਲਜ ਕੋਲੇ। ਮੇਰੇ ਵੀਰੇ ਨੂੰ, ਕੱਲਾ ਕੱਲਾ ਮੇਰਾ ਵੀਰਾ ਗੁਰਸੇਵਕ ਕਲਿਆਣ ਉਹਦਾ ਨਾਮ ਆ। ਰਾਤ ਨੂੰ ਬੁਲਾਇਆ ਫੋਨ ਕਰਕੇ, ਦੋ ਮੁੰਡੇ ਸੰਗਰੂਰਾਂ ਤੋਂ ਬੁਲਾਇਆ ਕਿੱਥੇ ਤੇ ਫੋਨ ਕਰਕੇ ਕਹਿੰਦਾ ਆ ਜਾ। ਮੁੰਡੇ ਦੋ ਸੀ, ਸੰਗਰੂਰ ਦੇ ਸੀ। ਇੱਕ ਮੇਰਾ ਵੀਰਾ ਗੁਰਸੇਵਕ ਕਲਿਆਣ, ਇੱਕ ਹੋਰ ਮੇਰਾ ਵੀਰਾ ਵਿਸ਼ਾਲ ਧਾਲੀਵਾਲ, ਦੋਨੇ ਸੀ। ਉਹਨੇ ਕੀ ਕੀਤਾ? ਉਹਰੇ ਗੋਲੀ ਠੋਕੀ, ਉਹਰੇ ਆਈ। ਸਾਨੂੰ ਮਿਲਣਾ ਇਨਸਾਫ, ਜੇ ਸਾਨੂੰ ਨਾ ਮਿਲਿਆ ਅਸੀਂ ਜਾਣੀਏ ਫਿਰ ਆਪਦੀ ਵੀ ਕੀ ਹੋਊਗਾ। ਸੇਵਕ ਦੀ ਭੈਣ ਆ ਮੈਂ ਵੱਡੀ, ਇਨਸਾਫ ਸਾਨੂੰ ਮਿਲਣਾਗਾ। ਚਾਰ ਚਾਰ ਫੋਨ ਲੱਗ ਰਹੇ ਨੇ, ਇਨਸਾਫ ਸਾਨੂੰ ਮਿਲੇ। ਹਾਂ, ਇਨਸਾਫ ਸਾਨੂੰ ਮਿਲੇ। ਇਹ ਮੇਰੀ ਗਵਾਹੀ ਆ ਖੁਦ ਦੀ, ਜੋ ਮੈंने ਆਪਦੀ ਨਜ਼ਰਾਂ ਨਾਲ ਦੇਖਿਆ ਨਾ, ਮੇਰਾ ਵੀਰਾ, ਮੈਂ ਸੀ, ਮੇਰਾ ਵੀਰਾ ਧਾਲੀਵਾਲ ਸੀ, ਮੇਰਾ ਵੀਰਾ ਕਲਿਆਣ ਸੀ। ਚਾਰ ਭੈਣਾਂ ਗਾ, ਇੱਕ ਵੀਰਾ ਰੱਬ ਤੋਂ ਮੰਗਿਆ। ਇਨਸਾਫ ਮਿਲਣਾ ਚਾਹੀਦਾ ਹੈਗਾ।
ਉਮਰ ਕੈਦ ਦੀ ਸਜ਼ਾ ਦੇ ਜਾਂ ਉਹਨਾਂ ਨੂੰ ਫਾਂਸੀ ਦੀ
ਸਜ਼ਾ ਜਾਂ ਸਜ਼ਾ ਜਾਂ ਫਾਂਸੀ ਜਾਂ ਕਤਲ।
ਅਸੀਂ ਉਹਨਾਂ ਨੂੰ
ਕੱਲਾ ਵੀਰਾ ਗਾ, ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਟੁੱਟ ਗਈਆਂ।
ਉਹ ਮੁੰਡੇ ਨੂੰ ਫਾਂਸੀ ਸਜ਼ਾ।
ਫਾਂਸੀ ਦੀ ਸਜ਼ਾ। ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਦਾ ਜਿਗਰਾ ਟੁੱਟ ਗਿਆ। ਇੱਕੋ ਇੱਕ ਸੀ ਅੱਖਾਂ ਦਾ ਤਾਰਾ। ਦੋ ਕਾਤਲੀਏ ਜਿਨ੍ਹਾਂ ਨੇ ਕੀਤਾਗਾ ਕੁਛ ਜੇ।
ਰਾਤ ਜਿਹੜਾ ਮਰਡਰ ਹੋਇਆ, ਗੁਰਸੇਵਕ ਦਾ ਮਰਡਰ ਹੋਇਆ, ਉੱਥੇ ਰਾਜੀਨਾਮਾ ਕਰਨ ਆਏ ਸੀਗੇ ਆਪਣੇ ਰਾਇਲ ਹੋਟਲ 'ਚ। ਉੱਥੇ ਕਮਰਾ ਲੈ ਕੇ ਕੋਈ ਗੱਲਬਾਤ ਚੱਲਦੀ ਸੀ 5 ਵਜੇ ਤੋਂ 8 ਵਜੇ ਤੱਕ। ਉੱਥੇ ਕੋਈ ਇਹਨਾਂ ਦੀ ਥੋੜ੍ਹੀ ਮੋਟੀ ਗੱਲਬਾਤ ਹੋ ਗਈ ਪਹਿਲਾਂ ਤੇ ਉੱਥੇ ਉਹਦੇ ਕੋਲ ਰਾਈਫਲ 'ਚ ਫਾਇਰ ਮਾਰਿਆ, ਉਹਦੇ ਗੋਲੀ ਲੱਗੀ, ਉਹਨੇ ਕਹਿੰਦਾ। ਤੇ ਉਸ ਤੋਂ ਬਾਅਦ ਉਹਨਾਂ ਆਪਾਂ 10 12 ਬੰਦਿਆਂ ਦੇ ਬਰਖਲਾਫ FIR ਦਰਜ ਕਰਤੀ। ਬਾਕੀ ਟੀਮਾਂ ਬਣਾਈਆਂ, ਗ੍ਰਿਫਤਾਰ ਕਰ ਲਾਂਗੇ ਉਹਨਾਂ ਨੂੰ ਜਲਦੀ। ਟੀਮਾਂ ਜਾ ਰਹੀਆਂ ਨੇ, ਸੀਆਈਏ ਵਾਲੇ ਤੇ SHO ਬੋਹਾ, ਸਦਰ ਵਾਲਾ, ਸਿਟੀ ਵਾਲੇ ਗਏ ਹੋਏ ਆ। ਅਸੀਂ ਵੀ ਫੇਰ ਰਹੇ ਹਾਂ ਸਾਰਿਆਂ ਦਾ। ਤੇ ਸੁਖਦੀਪ ਤੇ ਬੱਤਰਾ, ਜਸਪਾਲ ਸਿੰਘ, ਇਹਨਾਂ ਤੇ ਮੇਨ FIR, 10 ਇਹਨਾਂ ਦੇ ਨਾਲ ਹੋਰ ਨੇ। ਜਲਦੀ ਇਹਨੂੰ ਗ੍ਰਿਫਤਾਰ ਕਰ ਲਵਾਂਗੇ।
ਓਕੇ, ਠੀਕ ਹੈ।